ਸਰਕਾਰ ਦੇ ਵਿੱਚ ਜੋ ਲੁੱਟ ਚੱਲ ਰਹੀ ਹੈ, ਕਰਪਸ਼ਨ ਦਾ ਬੋਲਬਾਲਾ ਹੈ, ਕਿਵੇਂ ਸਰਕਾਰ ਨੇ ਆਪਦੇ ਕਮਾਊ ਪੁੱਤ, ਮੈਂ ਕਹੂੰਗਾ, ਖੁੱਲੇ ਛੱਡ ਰੱਖੇ ਹੈ, ਅੱਖਾਂ ਮੀਚ ਰੱਖੀਆਂ ਕਿ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਤੇ ਪੈਸਾ ਆਮ ਆਦਮੀ ਪਾਰਟੀ ਦੇ ਖਜ਼ਾਨੇ ਦੇ ਵਿੱਚ ਦੇਈ ਜਾਓ, ਤਾਂ ਕਿ ਬਾਹਰਲੀਆਂ ਸਟੇਟਾਂ 'ਚ ਜਿਹੜੀ ਇਲੈਕਸ਼ਨਾਂ ਚੋਣਾਂ ਲੜਨੀਆਂ, ਉਹਦੇ ਵਾਸਤੇ ਸਮੱਗਰੀ ਇਕੱਠੀ ਕੀਤੀ ਜਾ ਸਕੇ। ਕੱਲ ਸਾਰੇ ਪੰਜਾਬ ਨੇ ਤਸਵੀਰਾਂ ਵੇਖੀਆਂ। ਉਹ ਤਸਵੀਰਾਂ ਤੋਂ ਬਹੁਤ ਬਾਅਦ ਕੁਝ ਬਹੁਤਾ ਕਹਿਣ ਨੂੰ ਰਹਿ ਨਹੀਂ ਜਾਂਦਾ, ਕਿਉਂਕਿ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ, "Picture speaks a thousand words." ਉਹ ਤੋਂ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਸੀ। ਸੈਂਕੜੇ ਕਰੋੜਾਂ ਦੀ ਸੰਪਤੀ, ਕਰੋੜਾਂ ਦੇ ਵਿੱਚ ਨਗਦੀ, ਕਰੋੜਾਂ ਰੁਪਏ ਦਾ ਸੋਨਾ, ਹੋਰ ਬੇਸ਼ੁਮਾਰ ਚੀਜ਼ਾਂ, ਮੈਂ ਲਿਸਟ ਪੜ੍ਹ ਕੇ ਦੱਸੂਗਾ ਰਿਕਵਰੀ ਕੀ ਹੋਈ ਉੱਥੋਂ। ਇਹ ਸਾਰਾ ਕੁਝ ਸਰਕਾਰ ਦੇ ਨੱਕ ਥੱਲੇ ਕਿਵੇਂ ਸਰਕਾਰ ਦੇ ਕਰਪਟ, ਸਰਕਾਰ ਦੇ ਚਹੇਤੇ, ਸਰਕਾਰ ਦੇ ਫੇਵਰੇਟ ਆਫੀਸਰਸ ਕਰਦੇ ਰਹੇ ਤੇ ਸਰਕਾਰ ਨੇ ਅੱਖਾਂ ਮੀਚੀਆਂ। ਇਹ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ ਤੇ ਕਰਪਸ਼ਨ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ, ਉਹਦਾ ਕੱਲ ਅਸਲੀ ਚਿਹਰਾ ਜਿਹੜਾ ਹੈ ਉਹ ਨੰਗਾ ਹੋਇਆ। ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਸੌ ਪਰਸੈਂਟ ਫੈਸਿਲਿਟੇਟਰ ਨਿਕਲੇ ਕਰਪਸ਼ਨ ਦੇ। ਇਹ ਕੱਲੀ ਕਰਪਸ਼ਨ ਨੂੰ ਟੋਲਰੇਟ ਨਹੀਂ ਕਰਦੇ, ਇਹ ਕਰਪਸ਼ਨ ਨੂੰ ਪ੍ਰਮੋਟ ਤੇ ਫੈਸਿਲਿਟੇਟ ਕਰਨ ਤੱਕ ਵੀ ਇਹ ਸਰਕਾਰ ਤੇ ਇਹਦੇ ਨੁਮਾਇੰਦੇ ਜਾਂਦੇ ਆ। ਤੁਸੀਂ ਵੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸੀਬੀਆਈ ਦੀ ਇੱਕ ਟੀਮ ਆਉਂਦੀ ਹੈ ਤੇ ਪੰਜਾਬ ਪੁਲਿਸ ਦਾ ਉੱਚ ਅਧਿਕਾਰੀ ਐਚ ਐਸ ਭੁੱਲਰ ਸਾਹਿਬ, ਜਿਹੜੇ DIG ਰੋਪੜ ਰੇਂਜ, ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਆ ਕੇ ਅਰੈਸਟ ਕਰਕੇ ਲੈ ਕੇ ਜਾਂਦੀ ਹੈ। ਤੇ ਉਹਨਾਂ ਦੇ ਘਰੇ ਜਦੋਂ ਉਹ ਸੀਬੀਆਈ ਟੀਮ ਨੇ ਰੇਡ ਮਾਰਿਆ ਤੇ ਜੋ ਕੁਝ ਬਰਾਮਦੀ ਹੋਈ ਆ, ਸੀਬੀਆਈ ਵੱਲੋਂ ਅਫੀਸ਼ੀਅਲ ਜਿਹੜੀ ਸਟੇਟਮੈਂਟ ਜਾਰੀ ਕੀਤੀ ਗਈ, ਮੈਂ ਇਹਦੇ ਚੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹਣਾ ਹੈ। Central Bureau of Investigation Information Section. The Central Bureau of Investigation has arrested senior I P S officer of two thousand nine batch, presently posted as D I G Ropar Range, Punjab. During searches at various premises linked to the public servant in Punjab and Chandigarh, the C B I recovered substantial cash and incrimin- incriminating material, including, ਹੁਣ ਆਹ ਸੁਣੋ ਲੱਭਿਆ ਕੀ ਕੁਛ ਹੈ, cash approximately five crores and still counting. ਪੰਜ ਕਰੋੜ ਦੀ ਗਿਣਤੀ ਹੋ ਚੁੱਕੀ ਤੇ ਹਜੇ ਗਿਣਤੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ। Jewellery weighing one point five kgs, ਤੁਸੀਂ ਵੇਖੋ, ਕਰੋੜਾਂ ਰੁਪਏ ਦਾ ਸਿਉਣਾ ਬਣ ਜਾਂਦਾ ਡੇਢ ਕਿਲੋ ਸਿਉਣਾ। ਅੱਜ ਕੱਲ ਤਾਂ ਮੈਨੂੰ ਲੱਗਦਾ ਸਵਾ ਲੱਖ ਨੂੰ ਤੋਲਾ ਹੋਇਆ ਖੜਾ, ਕਿਲੋ ਦਾ ਤਾਂ ਹਿਸਾਬ ਹੀ ਨਹੀਂ ਲੱਗਦਾ ਕਿੰਨੇ ਦਾ। ਲਗਜ਼ਰੀ ਗੱਡੀਆਂ, ਬਾਈ ਲਗਜ਼ਰੀ ਵਾਚਸ। ਹੁਣ ਅੱਜ ਜਿਹੜੀਆਂ ਲਗਜ਼ਰੀ ਲਗਜ਼ਰੀ ਵਾਚਸ ਹੈ, ਕੋਈ ਕਰੋੜ ਰੁਪਈਏ ਦੀ ਵੀ ਹੈ, ਕੋਈ ਦੋ ਕਰੋੜ ਦੀ ਵੀ ਹੈ, ਕੋਈ ਪੰਜਾਹ ਲੱਖ ਦੀ ਵੀ ਹੈ। ਹੁਣ ਪਤਾ ਨਹੀਂ ਕਿੰਨੀ ਕਿੰਨੀ ਕੀਮਤ ਦੀਆਂ ਵਾਚਸ ਸੀ। ਇਹ ਵਾਚਸ ਜਿਹੜੀਆਂ ਹੈ, ਇਹ ਅੱਜ ਕੱਲ ਜੁਐਲਰੀ ਨਾਲੋਂ, ਡਾਇਮੰਡਸ ਨਾਲੋਂ, ਗੋਲਡ ਨਾਲੋਂ ਵੀ ਇੱਕ ਮਹਿੰਗਾ ਸੌਦਾ ਹੋ ਗਿਆ ਇਹਨਾਂ ਨੂੰ ਲੈਣਾ। ਸੋ ਇਹ ਬਾਈ ਘੜੀਆਂ ਪਤਾ ਨਹੀਂ ਕਿੰਨੇ ਦੀਆਂ ਸੀ, ਕਿੱਥੇ ਕਿੱਥੇ ਬੰਨ੍ਹਦੇ ਸੀ ਭੁੱਲਰ ਸਾਹਿਬ। ਮੈਨੂੰ ਲੱਗਦਾ ਦੋਹੇ ਬਾਹਾਂ ਤੇ ਬੰਨ੍ਹ ਲਈਏ ਤਾਂ ਬਾਈ ਬਾਈ ਨਾ ਪੂਰੀਆਂ ਆਉਣ। ਸੋ ਇਹ ਸੁਭਾਵਕ ਹੈ, ਕਾਹਦੇ ਵਾਸਤੇ ਤੇ ਕਿਵੇਂ ਆਈਆਂ ਸੀ। ਲੋਕਰ ਦੀਆਂ ਚਾਬੀਆਂ ਮਿਲੀਆਂ, ਸ਼ਰਾਬ ਮਿਲੀ, ਬੜਾ ਕੁਝ ਉਹਨਾਂ ਦੇ ਘਰ ਤੋਂ ਮਿਲਿਆ। ਤੇ ਤੁਸੀਂ ਵੇਖੋ, ਇੰਨਾ ਕੁਝ ਹੋ ਰਿਹਾ ਸੀ ਤੇ ਵਿਜੀਲੈਂਸ ਕਿੱਥੇ ਸੀ ਪੰਜਾਬ ਦੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਸੀ? ਕੀ ਵਿਜੀਲੈਂਸ ਸੁੱਤੀ ਪਈ ਸੀ ਕਿ ਵਿਜੀਲੈਂਸ ਜਿਹੜੀ ਆ ਉਹ ਸਿਰਫ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਕਰਨ ਵਾਸਤੇ ਰੱਖੀ ਗਈ ਹੈ ਸਰਕਾਰ ਵੱਲੋਂ? ਜਿੱਥੇ ਆਪੋਜੀਸ਼ਨ ਦੇ ਲੀਡਰਾਂ ਦਾ ਸਵਾਲ ਆਵੇ, ਉੱਥੇ ਤਾਂ ਜ਼ੀਰੋ ਰਿਕਵਰੀ ਤੇ, ਜ਼ੀਰੋ ਬਰਾਮਦਗੀ ਤੇ ਤੁਸੀਂ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਪਰਚਾ ਦਰਜ ਕਰ ਦਿੰਦੇ ਹੋ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਹੋ ਕਿ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਹੈ। ਤੇ ਇੱਥੇ ਤੁਹਾਡੇ ਚਹੇਤੇ ਅਫਸਰ ਤੁਹਾਡੇ ਰਾਜ ਵਿੱਚ ਤੁਹਾਡੀ ਸਹਿਮਤੀ ਨਾਲ, ਤੁਹਾਡੀ ਪੁਸ਼ਤ ਪਨਾਹੀ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟੀ ਜਾ ਰਹੇ ਹੈ ਤੇ ਤੁਸੀਂ ਅੱਖਾਂ ਮੀਚ ਰੱਖੀਆਂ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ। ਵਿਜੀਲੈਂਸ ਡਿਪਾਰਟਮੈਂਟ ਵੀ, ਇੰਟੈਲੀਜੈਂਸ ਡਿਪਾਰਟਮੈਂਟ ਵੀ ਹੋਮ ਮਿਨਿਸਟਰ ਕੋਲੇ ਹੁੰਦਾ ਹੈ। ਸੋ ਇਹ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਸੀਬੀਆਈ ਤਾਂ ਬਾਹਰੋਂ ਆ ਕੇ ਅਰੈਸਟ ਕਰਕੇ ਇੰਨੀ ਰਿਕਵਰੀ ਕਰ ਸਕਦੀ ਹੈ ਤੇ ਤੁਹਾਡਾ ਮਹਿਕਮਾ ਕੀ ਕਰ ਰਿਹਾ ਸੀ? ਕੀ ਇਹ ਤੁਹਾਡੇ ਵੱਲੋਂ ਹਦਾਇਤਾਂ ਸੀ ਮਹਿਕਮਿਆਂ ਨੂੰ ਕਿ ਉਸ ਪਾਸੇ ਨਹੀਂ ਵੇਖਣਾ? ਕੀ ਤੁਹਾਡੇ ਵੱਲੋਂ ਇਹ ਹਦਾਇਤਾਂ ਸੀ ਤੁਹਾਡੇ ਵਿਜੀਲੈਂਸ ਤੇ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਕਿ ਭੁੱਲਰ ਸਾਹਿਬ ਵੱਲ ਅੱਖਾਂ ਮੀਚ ਲਿਓ ਜਮਾਂ, ਜੋ ਮਰਜ਼ੀ ਕਰੀ ਜਾਣ ਉਹ? ਕਿਉਂਕਿ ਇਹ ਬਲੂ ਆਈਡ ਬॉय ਹੈ ਨਾ ਜੀ ਸਰਕਾਰ ਦੇ। ਬੈਸਟ ਪੋਸਟਿੰਗਸ ਇਸ ਸਰਕਾਰ ਦੇ ਵਿੱਚ, ਚਾਹੇ ਉਹ ਐਸਐਸਪੀ ਮੋਹਾਲੀ ਰਹੇ ਹੋਣ, D I G Patiala range, D I G Ropar range, prime postings ਤੁਸੀਂ ਦੇ ਕੇ ਰੱਖੀਆਂ। ਤੇ ਇਸ ਨਿਜ਼ਾਮ ਦੇ ਵਿੱਚ ਜਿਹੜੀਆਂ ਪੋਸਟਿੰਗਾਂ ਹੈ ਉਹ ਅਫਸਰਾਂ ਨੂੰ ਕਿਵੇਂ ਮਿਲਦੀਆਂ, ਇਹ ਸਾਰਾ ਪੰਜਾਬ ਜਾਣਦਾ, ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਇੱਥੇ ਸਾਰਾ ਸੌਦਾ ਜਿਹੜਾ ਹੈ ਮੁੱਲ ਵਿਕਦਾ, ਮੁਫਤ ਕੁਝ ਨਹੀਂ ਮਿਲਦਾ ਇੱਥੇ। ਸੋ ਕੀ ਇਹ ਸਰਕਾਰ ਦੇ ਕਮਾਊ ਪੁੱਤ ਵੱਲ ਵਿਜੀਲੈਂਸ ਤੇ ਇੰਟੈਲੀਜੈਂਸ ਨੂੰ ਹੁਕਮ ਸੀ ਕਿ ਆਪਦੀਆਂ ਅੱਖਾਂ ਮੀਚ ਕੇ ਰੱਖੋ?
ਮੈਂ ਫੇਰ ਇਹੀ ਗੱਲ ਦੁਬਾਰਾ ਦੁਹਰਾਣੀ ਚਾਹੁੰਦਾ ਹੈ ਕਿ ਇਹ ਜਿਹੜੇ ਅਫਸਰ ਨੇ, ਇਹ ਇਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜਦੀਆਂ, ਇਹ ਜਾਂਚ ਦਾ ਵਿਸ਼ਾ ਅਸਲੀ ਇਹ ਹੋਣਾ ਚਾਹੀਦਾ ਸੀਬੀਆਈ ਵਾਸਤੇ। ਤੁਸੀਂ ਇਹ ਕਿਵੇਂ ਗੱਲ ਤੇ ਯਕੀਨ ਕਰ ਸਕਦੇ ਹੋ ਕਿ ਇੱਕ ਅਫਸਰ ਦੇ ਘਰੇ, ਇਹ ਤਾਂ ਘਰੋਂ ਮਿਲਿਆ ਨਾ ਪੰਜ ਕਰੋੜ, ਘਰੇ ਤਾਂ ਬੰਦਾ ਭਾਣ ਹੀ ਰੱਖਦਾ ਔਰ ਬਾਕੀ ਥਾਵਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਸਟੈਕ ਕੀਤੇ ਹੋਣੇ ਆ। ਤੇ ਆਹ ਤਸਵੀਰਾਂ ਜਿਹੜੀਆਂ ਇਹ ਤਾਂ ਮਤਲਬ ਹੈਰਾਨ ਕਰ ਦਿੰਦੀਆਂ। ਤੁਸੀਂ ਇਹ ਵੇਖੋ, ਆਹ ਨੋਟਾਂ ਦੀਆਂ ਗੱਡੀਆਂ, ਮੈਨੂੰ ਲੱਗਦਾ ਬੈਂਕ ਦੇ ਵਿੱਚ ਏਡੀ ਥਈ ਨਹੀਂ ਤੁਹਾਨੂੰ ਕਿਤੇ ਮਿਲਦੀ ਮਾੜੇ ਸ਼ਹਿਰ 'ਚ ਤਾਂ। ਆਹ ਸਿਉਣੇ ਦੇ ਤੁਸੀਂ ਵੇਖੋ ਕਿਸ ਤਰ੍ਹਾਂ ਨਾਲ ਸਟੈਕ ਲੱਗੇ ਪਏ ਐ। ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਇਹ ਅਫਸਰ ਜਿਹੜੇ ਐ, ਇਹਨਾਂ ਦੀਆਂ ਤਾਰਾਂ ਕਿੱਥੇ ਜੁੜਦੀਆਂ ਐ, ਸਰਕਾਰ ਐਵੇਂ ਚੁੱਪ ਨਹੀਂ ਕਰਦੀ। ਮੁੱਖ ਮੰਤਰੀ ਸਾਹਿਬ ਦਾ ਆਪਦਾ ਬਿਆਨ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਜਾਂ ਨੌਲੇਜ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਸਰਕਾਰ 'ਚ। ਤੇ ਫਿਰ ਇਹ ਕਦੇ ਹੋ ਸਕਦਾ ਕਿ ਸਰਕਾਰ ਦੇ ਨੱਕ ਥੱਲੇ ਅਫਸਰ ਸੈਂਕੜੇ ਕਰੋੜਾਂ ਰੁਪਈਏ ਇਕੱਠੇ ਕਰੀ ਜਾਂਦਾ ਹੋਵੇ ਤੇ ਸਰਕਾਰ ਨੂੰ ਪਤਾ ਨਾ ਹੋਵੇ? ਕੀ ਇਹ ਪੈਸਾ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਾਂਦਾ ਸੀ ਬਾਹਰ ਇਲੈਕਸ਼ਨਾਂ ਲੜਨ ਵਾਸਤੇ? ਕੀ ਇਹ ਪੈਸਾ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਦਾ ਖਜ਼ਾਨਾ ਉਹਦੇ 'ਚ ਜਾਂਦਾ ਸੀ? ਕੀ ਇਹ ਕੇਜਰੀਵਾਲ ਸਾਹਿਬ ਨੂੰ ਜਾਂਦਾ ਸੀ? ਕੀ ਇਹ ਸਿਸੋਦੀਆ ਸਾਹਿਬ ਨੂੰ ਜਾਂਦਾ ਸੀ? ਇਹਨਾਂ ਸਾਰੀਆਂ ਚੀਜ਼ਾਂ ਦਾ, ਇਸ ਵਿਸ਼ੇ ਦਾ ਜਾਂਚ ਹੋਣੀ ਬਹੁਤ ਅਹਿਮ ਹੈ। ਤੇ ਜੇ ਸੀਬੀਆਈ ਸਹੀ ਜਾਂਚ ਕਰ ਲੂਗੀ ਤਾਂ ਫਿਰ ਇਹ ਜਿਹੜੀਆਂ ਪੈੜਾਂ ਹੈ ਬਹੁਤ ਦੂਰ ਤੱਕ ਜਾਣਗੀਆਂ। ਹੁਣ ਸੀਬੀਆਈ ਕਿੱਥੋਂ ਤੱਕ ਜਾਂਚ ਕਰਦੀ ਹੈ ਇਹ ਤਾਂ ਮੈਂ ਵੀ ਨਹੀਂ ਕਹਿ ਸਕਦਾ, ਕਿਉਂਕਿ ਖੱਟਾ ਤਜਰਬਾ ਹੈ ਬੜਾ। ਇੱਕ ਐਕਸਾਈਜ਼ ਦਾ ਸਕੈਮ ਦਿੱਲੀ ਦੇ ਵਿੱਚ ਹੋਇਆ ਸੀ, ਜਿੱਥੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਮੰਤਰੀ ਦੋ ਦੋ ਸਾਲ ਜੇਲ੍ਹਾਂ ਚ ਲਾ ਕੇ ਆਏ ਉਸ ਸਕੈਮ 'ਚ। ਉਹੀ ਸੇਮ ਪਾਲਿਸੀ ਪੰਜਾਬ ਦੇ ਵਿੱਚ ਆਈ, ਸੇਮ ਬੰਦੇ ਪਾਲਿਸੀ ਬਣਾਉਣ ਵਾਲੇ, ਸੇਮ ਪਾਲਿਸੀ, ਸੇਮ ਬੈਨੀਫੀਸ਼ੀਅਰੀਜ਼, ਉਹੀ ਜਿਹੜੀ ਦਿੱਲੀ 'ਚ ਫਰਮਾਂ ਸੀ। ਤੇ ਸਾਡੀਆਂ ਲੱਖ ਰਿਪਰੈਜ਼ੈਂਟੇਸ਼ਨਸ ਦੇਣ ਦੇ ਬਾਵਜੂਦ ਹੋਮ ਮਿਨਿਸਟਰ ਸਾਹਿਬ ਨੂੰ ਵੀ ਦਿੱਤੀ, ਸੀਬੀਆਈ ਨੂੰ ਵੀ ਰਿਪਰੈਜ਼ੈਂਟੇਸ਼ਨ ਗਈ, ਗਵਰਨਰ ਨੂੰ ਵੀ ਰਿਪਰੈਜ਼ੈਂਟੇਸ਼ਨ ਗਈ, ਪਰ ਕੋਈ ਕਾਰਵਾਈ ਨਹੀਂ। ਸੋ ਇਹ ਕਿਵੇਂ ਹੋ ਸਕਦਾ ਕਿ ਜਿਹੜੀ ਚੀਜ਼ ਦਿੱਲੀ 'ਚ ਗਲਤ ਹੈ ਉਹ ਪੰਜਾਬ 'ਚ ਤੁਸੀਂ ਸਹੀ ਠਹਿਰਾ ਸਕਦੇ ਹੋ? ਸੋ ਪਤਾ ਨਹੀਂ ਸੀਬੀਆਈ ਨੂੰ, ਕਿਉਂਕਿ ਤਾਰਾਂ ਜੁੜੀਆਂ ਵੀ ਐ ਅੰਦਰ ਸਾਰੀਆਂ। ਹੁਣ ਕੱਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪਤਾ ਨਹੀਂ ਬੀਜੇਪੀ ਨਾਲ ਕੀ ਗੱਲ ਕੀਤੀ ਹੋਣੀ ਹੈ ਕਿ ਇਹਨੂੰ ਜਾਂਚ ਨੂੰ ਇੱਥੇ ਹੀ ਰੋਕ ਦਿਓ। ਇਸ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਪੈਸਾ ਅਲਟੀਮੇਟਲੀ ਇਹਦੀ ਫਾਈਨਲ ਡੈਸਟੀਨੇਸ਼ਨ ਕਿੱਥੋਂ ਤੱਕ ਸੀ।
ਹੁਣ ਤੁਸੀਂ ਅਕਾਲੀ ਦਲ ਦੇ ਬਿਆਨ ਸੁਣ ਕੇ ਹੀ ਹਟੇ ਹੋ। ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਗਏ ਨੇ, ਤਾਂ ਉੱਥੇ ਹੀ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਚੰਡੀਗੜ੍ਹ ਦੀ ਵਿਸ਼ੇਸ਼ ਸੀਬੀਆਈ ਅਦਾਲਤ ਦੇ ਵਿੱਚ ਬੀਤੇ ਕੱਲ ਪੇਸ਼ ਕੀਤਾ ਗਿਆ ਸੀ। ਚੰਡੀਗੜ੍ਹ ਸੀਬੀਆਈ ਅਦਾਲਤ ਨੇ ਹਰਚਰਨ ਸਿੰਘ ਭੁੱਲਰ ਨੂੰ ਚੌਦਾਂ ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਸੀ ਤੇ ਅਗਲੀ ਸੁਣਵਾਈ ਹੁਣ ਇਕੱਤੀ ਅਕਤੂਬਰ ਨੂੰ ਹੋਵੇਗੀ। DIG ਹਰਚਰਨ ਸਿੰਘ ਭੁੱਲਰ ਤੇ ਕ੍ਰਿਸ਼ਨ ਨੂੰ ਤਕਰੀਬਨ ਤਿੰਨ ਵਜੇ ਚੰਡੀਗੜ੍ਹ ਦੀ ਸਪੈਸ਼ਲ ਸੀਬੀਆਈ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ। ਜ਼ਿਕਰ ਕਰਦੇ ਹਾਂ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ ਸੀ ਤੇ DIG ਹਰਚਰਨ ਸਿੰਘ ਤੇ ਉਹਨਾਂ ਨਾਲ ਜੁੜੇ ਵਿਚੋਲਿਆਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿੱਥੇ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ। ਤੇ ਉੱਥੇ DIG ਭੁੱਲਰ ਨੇ ਵਿਚੋਲਿਆਂ ਰਾਹੀਂ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਤੋਂ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ ਤੇ DIG ਤੇ ਰਿਸ਼ਵਤ ਦੇ ਬਦਲੇ ਸਕ੍ਰੈਪ ਡੀਲਰ ਨੂੰ ਝੂਠੇ ਕੇਸ 'ਚ ਫਸਾਉਣ ਦੀ ਧਮਕੀ ਦੇਣ ਦੇ ਇਲਜ਼ਾਮ ਨੇ। ਸ਼ਿਕਾਇਤ ਤੋਂ ਬਾਅਦ ਸੀਬੀਆਈ ਨੇ ਜਾਲ ਵਿਛਾ ਕੇ DIG ਨੂੰ ਗ੍ਰਿਫਤਾਰ ਕੀਤਾ ਸੀ ਤੇ ਦਿੱਲੀ ਤੇ ਚੰਡੀਗੜ੍ਹ ਤੋਂ ਬਵੰਜਾ ਮੈਂਬਰੀ ਸੀਬੀਆਈ ਟੀਮ ਨੇ ਉਹਨਾਂ ਦੇ ਮੋਹਾਲੀ ਦਫ਼ਤਰ ਤੇ ਉਹਨਾਂ ਦੇ ਚੰਡੀਗੜ੍ਹ ਸੈਕਟਰ ਚਾਲੀ ਸਥਿਤ ਘਰ ਦੀ ਤਲਾਸ਼ੀ ਵੀ ਲਈ। ਮੀਡੀਆ ਰਿਪੋਰਟਾਂ ਮੁਤਾਬਕ DIG ਦੇ ਘਰ ਤੋਂ ਸੱਤ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ, ਜੋ ਕਿ ਤਿੰਨ ਬੈਗਾਂ ਤੋਂ ਤੇ ਬਰੀਫ ਕੇਸਾਂ ਵਿੱਚ ਰੱਖੀ ਗਈ ਸੀ ਤੇ ਅਧਿਕਾਰੀਆਂ ਨੂੰ ਪੈਸੇ ਗਿਣਨ ਲਈ ਤਿੰਨ ਨੋਟ ਗਿਣਨ ਵਾਲੀਆਂ ਮਸ਼ੀਨਾਂ ਮੰਗਵਾਉਣੀਆਂ ਪਈਆਂ ਤੇ ਇਸ ਤੋਂ ਇਲਾਵਾ ਗੋਲਡ, ਲਗਜ਼ਰੀ ਘੜੀਆਂ ਤੇ ਹੋਰ ਜਿਹੜਾ ਕੀਮਤੀ ਸਮਾਨ ਵੀ ਮਿਲਿਆ। ਸੀਬੀਆਈ ਨੂੰ DIG ਦੀਆਂ ਪੰਦਰਾਂ ਜਾਇਦਾਦਾਂ ਤੇ ਲਗਜ਼ਰੀ ਵਾਹਨਾਂ ਨਾਲ ਸੰਬੰਧਿਤ ਦਸਤਾਵੇਜ਼ ਵੀ ਮਿਲੇ ਨੇ ਤੇ ਡੀਲਰ ਨੇ ਦੱਸਿਆ ਕਿ DIG ਦੀ ਰਿਸ਼ਵਤ ਮੰਗਾਂ ਨੂੰ ਪੂਰਾ ਕਰਨ 'ਚ ਕਈ ਅਧਿਕਾਰੀ ਸ਼ਾਮਲ ਸੀ। ਸੀਬੀਆਈ ਇਸ ਮਾਮਲੇ 'ਚ ਹੋਰ ਅਧਿਕਾਰੀਆਂ ਦੀ ਸ਼ਮੂਲੀਅਤ ਦੀ ਵੀ ਜਾਂਚ ਕਰ ਰਹੀ ਆ।